ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ Lally Tarn Taran ਤੋਂ, ਹਾਜ਼ਰ ਹਾਂ ਇੱਕ ਨਵੀਂ ਅਪਡੇਟ ਲੈ ਕੇ। ਆਸ ਕਰਦਾ ਸਾਰੇ ਸੱਜਣ ਠੀਕ ਹੋਣਗੇ, ਚੜ੍ਹਦੀ ਕਲਾ 'ਚ ਹੋਣਗੇ ਤੇ ਬਾਪੂ ਨਾਨਕ ਦੀ ਮਿਹਰ ਦੇ ਨਾਲ ਮੈਂ ਵੀ ਚੜ੍ਹਦੀ ਕਲਾ ਦੇ ਵਿੱਚ ਹਾਂ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਿਰਫ 1 ਮਿੰਟ ਮੈਂ ਤੁਹਾਡਾ ਲੈਣਾ। ਕਈ ਭਰਾ ਵੀਡੀਓ ਦੇ ਥੱਲੇ ਕਮੈਂਟ ਕਰਦੇ ਆ ਕਿ ਲਾਲੀ ਵੀਰ, ਤੇਰੀ ਵੀਡੀਓ ਦਾ ਇੰਤਜ਼ਾਰ ਰਹਿੰਦਾ ਸਾਨੂੰ, ਪਰ ਵੀਡੀਓ ਲੰਮੀ ਬਣਾਇਆ ਕਰ। ਵੈਸੇ ਮੈਂ ਵੀਡੀਓ 8 ਜਾਂ 9 ਮਿੰਟ ਜਾਂ 10 ਮਿੰਟ ਦੀ ਬਣਾਉਣਾ, ਪਰ ਉਹ ਕਹਿੰਦੇ ਵੀ ਹੋਰ ਲੰਮੀ ਬਣਾਇਆ ਕਰ। ਵੀਰੋ, ਗੱਲ ਇਦਾਂ, ਲੰਮੀ ਵੀਡੀਓ ਕੋਈ ਨਹੀਂ ਦੇਖਦਾ। 8 ਤੋਂ 10 ਮਿੰਟ ਕੱਢ ਕੇ ਲੋਕੀ ਵੇਖ ਲੈਂਦੇ ਆ, 25-30 ਮਿੰਟ ਦੀ ਵੀਡੀਓ ਕੋਈ ਨਹੀਂ ਦੇਖਦਾ, ਉਹਦਾ ਕੋਈ ਫਾਇਦਾ ਨਹੀਂ। ਜਿਹੜੇ ਭਰਾ ਸਾਡੇ ਨਾਲ ਨਵੇਂ ਜੁੜੇ ਆ, ਉਹਨਾਂ ਦਾ ਵੀ ਧੰਨਵਾਦ, welcome ਸਾਡੇ ਚੈਨਲ ਤੇ। ਜਿਹੜੇ ਪੁਰਾਣੇ ਜੁੜੇ ਆ, ਉਹਨਾਂ ਦਾ ਵੀ welcome ਤੇ ਧੰਨਵਾਦ। ਤੁਸੀਂ ਸਾਡੀਆਂ ਵੀਡੀਓ ਦੇਖਦੇ ਜੇ, ਹੱਕ ਸੱਚ ਨੂੰ ਬੁਲੰਦ ਕਰਦੇ ਜੇ, ਤੁਹਾਡਾ ਬਹੁਤ ਬਹੁਤ ਧੰਨਵਾਦ। ਹੁਣ ਆਪਾਂ ਆਪਣੀ ਵੀਡੀਓ ਵਾਲੀ ਗੱਲ ਸ਼ੁਰੂ ਕਰਦੇ ਹਾਂ। ਮੱਧ ਪ੍ਰਦੇਸ਼ ਵਾਲੀ ਵੀਡੀਓ ਤਾਂ ਤੁਸੀਂ ਸਾਰਿਆਂ ਨੇ ਦੇਖ ਲਈ ਹੋਣੀ ਵੀ ਕੁੜੀ ਮੁੰਡੇ ਦੇ ਵਿੱਚ ਕਿੱਦਾਂ ਆਪਸੀ ਤਕਰਾਰ ਹੋਇਆ, ਕੁੜੀ ਕਿਵੇਂ ਆਪਣਾ ਘਰ ਛੱਡ ਕੇ ਚੰਡੀਗੜ੍ਹ ਕਿਸੇ ਗੁਰਦੁਆਰੇ 'ਚ ਆ ਗਈ, ਮੁੜ ਕੇ ਕਿਵੇਂ ਲੱਭੀ ਤੇ ਕਿਵੇਂ ਨਿਆਣਾ ਬਾਪ ਕੋਲ ਜਾ ਰਿਹਾ, ਇਹ ਸਾਰਾ ਕੁਝ ਤੁਸੀਂ ਦੇਖ ਲਿਆ। ਮੈਂ ਸਿਰਫ ਇਹ ਆ ਜਿਹੜੀ ਵੀਡੀਓ ਬਣਾਈ ਹੈ ਨਾ, ਹੱਥ ਜੋੜ ਕੇ ਮੈਂ ਬੇਨਤੀ ਕਰਦਾ ਦੋਵਾਂ ਪਰਿਵਾਰਾਂ ਨੂੰ, ਤੁਹਾਡਾ ਬਹੁਤ ਮਖੌਲ ਲੋਕਾਂ ਨੇ ਉਡਾ ਲਿਆ, ਕੁੜੀ ਵਾਲਿਆਂ ਦਾ ਵੀ ਤੇ ਮੁੰਡੇ ਵਾਲਿਆਂ ਦਾ ਵੀ। ਜੇ ਮੇਰੀ ਵੀਡੀਓ ਘੁੰਮਦੀ ਘੁਮਾਉਂਦੀ ਤੁਹਾਡੇ ਤੱਕ ਪਹੁੰਚ ਗਈ ਆ ਤੇ ਹੱਥ ਜੋੜ ਕੇ ਬੇਨਤੀ ਆ, ਆਪਸ ਦੇ ਵਿੱਚ ਲੜੋ ਨਾ, ਘਰ ਵਾਰ-ਵਾਰ ਨਹੀਂ ਵੱਸਦੇ ਹੁੰਦੇ। ਆਪਸੀ ਤਾਲਮੇਲ ਬਣਾ ਲਓ ਤੇ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਪਾ ਦਿਓ ਕਿ ਅਸੀਂ ਇਕੱਠੇ ਆ, ਜੋ ਪਿੱਛੇ ਹੋ ਗਿਆ ਉੱਤੇ ਮਿੱਟੀ ਪਾਓ। ਤਲਾਕ ਦੇ ਨਾਲ ਕਿੱਧਰ ਜਾਊਗੀ ਕੁੜੀ ਉਹ ਵਿਚਾਰੀ? ਉਹ ਤੇ ਅੱਗੇ ਸਿੱਧਰੀ ਜਿਹੀ ਆ। ਜਿਸ ਕੁੜੀ ਦਾ ਘਰ ਟੁੱਟ ਜਾਂਦਾ ਨਾ, ਉਸ ਪਰਿਵਾਰ ਨੂੰ ਪਤਾ ਉਹ ਤੇ ਕੀ ਬੀਤਦੀ ਆ। ਸਭ ਤੋਂ ਵੱਡੀ ਗਲਤੀ ਕੀ ਕੀਤੀ ਇਹਨਾਂ ਨੇ, ਦੋਵਾਂ ਪਰਿਵਾਰਾਂ ਨੇ? ਪੱਤਰਕਾਰਾਂ ਦੇ ਹੱਥੀਂ ਚੜ੍ਹ ਗਏ। ਉਹ ਪੱਤਰਕਾਰਾਂ ਨੂੰ ਤੇ ਵਿਊ ਚਾਹੀਦੇ ਹੁੰਦੇ, ਸਿਰਫ ਵਿਊ। ਉਹਨਾਂ ਨੇ ਤੇ TRP ਲਈ ਆਪਣੀ ਵੀਡੀਓ ਚਲਾਉਣੀ ਆ। ਤੁਸੀਂ ਕਿਉਂ ਮੂਰਖ ਬਣ ਗਏ? ਲੋਕਾਂ ਨੇ ਤੇ ਮਖੌਲ ਉਡਾਉਣਾ ਹੀ ਉਡਾਉਣਾ। ਤੁਸੀਂ ਮੀਡੀਆ ਵਾਲਿਆਂ ਕੋਲ ਅੰਬ ਲੈਣ ਲਈ ਗਏ। ਜਦੋਂ ਮੀਡੀਆ ਵਾਲਿਆਂ ਨੇ ਤੁਹਾਡੇ ਨਾਲ ਸੰਪਰਕ ਕੀਤਾ, ਤੁਸੀਂ ਨਾ ਕਰਦੇ। ਤੁਸੀਂ ਕਹਿੰਦੇ, ਨਾ ਭਾਈ, ਸਾਡਾ ਆਪਸੀ ਜੋ ਵੀ ਆ, ਅਸੀਂ ਆਪੇ ਕੀ ਨਾਲ ਦਾ ਨਿਬੇੜ ਲਾਂਗੇ, ਤੁਸੀਂ ਵਿੱਚ ਐਂਟਰ ਨਾ ਕਰੋ। ਮੁੰਡੇ ਵਾਲੇ ਵੀ ਉੱਧਰੋਂ ਮੀਡੀਆ ਦੇ ਵਿੱਚ ਆ ਗਏ ਤੇ ਕੁੜੀ ਵਾਲੇ ਵੀ ਮੀਡੀਆ ਦੇ ਵਿੱਚ ਆ ਗਏ ਤੇ ਲੋਕੀ ਟਰੋਲ ਕਰਨ ਡਏ ਦੋਵਾਂ ਨੂੰ। ਕੁੜੀ ਮਾੜੀ ਨਹੀਂ, ਕੁੜੀ ਸਿੱਧਰੀ ਜਿਹੀ ਆ, ਵੇਖਣ ਤੋਂ ਪਤਾ ਲੱਗਦਾ। ਉਹਨੂੰ ਜਿਹੜਾ ਕੋਈ ਸਵਾਲ ਪੁੱਛਦਾ ਤੇ ਉਹ ਗਾੜੀਓਂ ਦੰਦ ਕੱਢੀ ਜਾਂਦੀ, ਉਹ ਤੋਂ ਹੀ ਅੰਦਾਜ਼ਾ ਲਾ ਲਓ ਤੁਸੀਂ ਉਹਨੂੰ ਚਵਲ, ਖੱਚ, ਪਤਾ ਨਹੀਂ ਕੀ ਕੀ ਸ਼ਬਦ ਵਰਤਣ ਡਏ ਜੇ। ਉਹ ਨਿੰਦਿਆ ਨਹੀਂ ਕਰੀਦੀ ਹੁੰਦੀ।
ਉਹ ਕੁੜੀ ਇਹੋ ਜਿਹੀ ਨਹੀਂ ਆ, ਵਿਚਾਰੀ ਸਿੱਧਰੀ ਜਿਹੀ ਆ, ਮੁੰਡਾ ਵੀ ਸਹੀ ਆ। ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਇਕੱਠੇ ਹੋ ਜਾਓ, ਇਕੱਠੇ। ਘਰਾਂ ਦੇ ਵਿੱਚ 100 ਗੱਲਾਂ ਹੋ ਜਾਂਦੀਆਂ। ਜਿਸ ਘਰ ਭਾਂਡੇ ਹੋਣ ਖੜਕਦੇ ਰਹਿੰਦੇ, ਪਰ ਉਹਦਾ ਮਤਲਬ ਇਹ ਨਹੀਂ ਕਿ ਮੀਡੀਆ ਸਾਹਮਣੇ ਰੌਲਾ ਪਾ ਲਈਏ। 100 ਦੇ ਵਿੱਚੋਂ 80%, 90% ਕੁੜੀਆਂ ਜਿਹੜੀਆਂ ਚਾਹੁੰਦੀਆਂ ਹੀ ਤਲਾਕ ਹੋਵੇ ਸਾਡਾ, ਉਹ ਵਿਆਹ ਹੀ ਇਸ ਕਰਕੇ ਕਰਾਉਂਦੀਆਂ ਕਿ ਅਸੀਂ ਵਿਆਹ ਤੋਂ ਬਾਅਦ ਤਲਾਕ ਲਵਾਂਗੀਆਂ ਤੇ 10-15 ਲੱਖ ਲਵਾਂਗੀਆਂ। ਮੈਂ ਪਿਛਲੀ ਵੀਡੀਓ 'ਚ ਗੱਲ ਕੀਤੀ ਸੀ ਉਹਨਾਂ ਕੁੜੀਆਂ ਬਾਰੇ ਕਿ ਵਿਆਹ ਨੂੰ ਇਹਨਾਂ ਨੇ ਧੰਦਾ ਬਣਾ ਲਿਆ, ਠੀਕ ਹੈ ਨਾ? ਵਿਆਹ ਨਹੀਂ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਤੇ ਕਿਸੇ ਨੂੰ ਸ਼ਰਮ ਹੀ ਨਹੀਂ ਰਹਿ ਗਈ। ਸਾਲ ਵਿਆਹ ਨੂੰ ਹੁੰਦਾ ਤੇ ਸਾਨੂੰ ਤਲਾਕ ਚਾਹੀਦਾ। ਲਾ ਕੇ ਫੋਨ, "ਹੈਲੋ ਮੰਮੀ, ਤੁਸੀਂ ਕੀ ਕਰਦੇ ਜੇ?" ਉਹੋ ਜਿਹੀ ਮਾਂ ਅਜੇ ਵਿਆਹੀ ਨੂੰ ਇੱਕ ਦਿਨ ਨਹੀਂ ਹੋਇਆ ਹੁੰਦਾ ਤੇ ਚੱਕ ਕੇ ਫੋਨ ਲਾ ਦਿੰਦੀ, "ਤੇਰਾ ਘਰ ਵਾਲਾ ਕੀ ਕਰਦਾ? ਤੇਰੀ ਸੱਸ ਕੀ ਕਰਦੀ? ਤੈਨੂੰ ਕਹਿੰਦੀ ਤੇ ਨਹੀਂ, ਮਾਰਦੀ ਕੁੱਟਦੀ ਤੇ ਨਹੀਂ, ਤੈਨੂੰ ਤੂੰ ਤੂੰ ਤੈਂ ਕਰਕੇ ਤੇ ਨਹੀਂ ਬੋਲਦੀ?" ਇਹ ਫੋਨਾਂ ਨੇ ਘਰ ਪੱਟੇ ਆ, ਠੀਕ ਹੈ ਨਾ? ਮੈਂ ਆਪਣੀਆਂ ਭੈਣਾਂ ਨੂੰ ਵੀ ਬੇਨਤੀ ਕਰਦਾ ਕਿ ਫੋਨ ਤੇ ਗੱਲ ਕਰੋ, ਕਰਨੀ ਚਾਹੀਦੀ ਮਾਂ ਦੇ ਨਾਲ, ਪਰ ਕੁਝ ਟਾਈਮ ਹੁੰਦਾ ਆ। ਇਹ ਨਹੀਂ ਵੀ ਰੋਜ਼ ਹੀ ਲਾ ਲਓ ਫੋਨ, ਰੋਜ਼ ਹੀ ਲਾ ਲਓ। ਇਹ ਤਲਾਕ ਦਾ ਕਾਰਨ ਬਣਦਾ ਜੇ ਫੋਨ। ਖਸਮ ਘਰ ਆਉਂਦਾ, ਤੁਸੀਂ ਉਹਨੂੰ ਰੋਟੀ ਪਾਣੀ ਪਕਾ ਕੇ ਦਿਓ, ਤੁਸੀਂ ਲੱਗੀਆਂ ਜੇ ਫੋਨ ਤੇ। ਦੱਸ, ਲੜਾਈ ਤੇ ਤੁਹਾਡੇ ਘਰੇ ਹੋਣੀ ਹੋਣੀ ਆ। ਮੈਂ ਨਹੀਂ ਚਾਹੁੰਦਾ ਕਿਸੇ ਦਾ ਘਰ ਟੁੱਟੇ, ਮੇਰਾ ਵੀ ਘਰ ਟੁੱਟਾ ਵਾ। ਤੁਹਾਨੂੰ ਜੇ ਕਿਸੇ ਨੂੰ ਨਹੀਂ ਪਤਾ ਤੇ ਮੈਂ ਦੱਸ ਦਿੰਨਾ। ਮੇਰੇ ਖੁਦ ਨੂੰ ਡਿਵੋਰਸ ਹੋਏ ਨੂੰ 8-9 ਸਾਲ ਹੋ ਗਏ, ਮੇਰੇ ਕੋਲ ਆਪਣਾ ਘਰ ਵੀ ਨਹੀਂ ਬਚਾ ਹੋਇਆ। ਮੈਂ ਤਾਂ ਪਿੱਟਦਾ ਵੀ ਕਿਸੇ ਦਾ ਘਰ ਨਾ ਟੁੱਟੇ। ਮੇਰਾ ਟੁੱਟਿਆ ਆ ਨਾ, ਮੇਰੇ ਦਿਲ ਨੂੰ ਪੁੱਛ ਕੇ ਵੇਖੋ ਮੇਰੇ ਤੇ ਕੀ ਬੀਤਦੀ ਆ, ਠੀਕ ਹੈ ਨਾ? ਜਦੋਂ ਘਰ ਟੁੱਟਦਾ, ਲੋਕੀ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਦੇ ਆ, ਕਿਹੋ ਜਿਹੀਆਂ ਗੱਲਾਂ ਕਰਦੇ ਆ, ਤੁਹਾਨੂੰ ਸਾਰਿਆਂ ਨੂੰ ਪਤਾ ਆ, ਦੱਸਣ ਦੀ ਲੋੜ ਨਹੀਂ ਆ। ਇਸ ਕਰਕੇ ਆਪਣਾ ਘਰ ਜੋੜੋ, ਨਾ ਕਿ ਤੋੜੋ, ਨਾ ਕਿ ਲੋਕਾਂ ਨੂੰ ਤਮਾਸ਼ਾ ਵਿਖਾਓ। ਕੁੜੀਆਂ ਨੂੰ ਵੀ ਮੈਂ ਬੇਨਤੀ ਕਰਦਾ, ਜਿਸ ਘਰ ਵਿਆਹ ਕੇ ਜਾਂਦੀਆਂ ਜੇ ਨਾ, ਤੇ ਆਪਣੀ ਸੱਸ ਨੂੰ ਸੱਸ ਦੀ ਜਗ੍ਹਾ ਰੱਖੋ, ਮਾਂ ਸਮਝੋ, ਆਪਣੇ ਸਹੁਰੇ ਨੂੰ ਪਿਓ ਸਮਝੋ। ਤੇ ਜੇ ਕੋਈ ਸੱਸ ਤੁਹਾਨੂੰ ਮਾੜਾ ਮੋਟਾ ਝਿੜਕ ਲੈਂਦੀ ਆ ਨਾ, ਤੇ ਸੁਣ ਲਈਦੀ ਹੁੰਦੀ ਆ। ਇਹਦਾ ਮਤਲਬ ਇਹ ਨਹੀਂ ਚੁੱਕ ਕੇ ਆਪਣੀ ਮਾਂ ਨੂੰ ਫੋਨ ਲਾ ਲਿਆ, ਕੀ ਧਰਿਆ, ਕੀ ਖਾਧਾ, ਕੀ ਪਕਾਇਆ, ਸੌਣ ਲੱਗੇ ਫੋਨ, ਉੱਠਣ ਲੱਗੇ ਫੋਨ, ਹੱਗਣ ਲੱਗੇ ਫੋਨ, ਮੂਤਣ ਲੱਗੇ ਫੋਨ। ਕਮਾਲ ਹੋ ਗਈ ਯਾਰ।
ਸੋ ਇੰਨੀਆਂ ਕੁ ਮੇਰੀਆਂ ਗੱਲਾਂ, ਇੰਨੀਆਂ ਕੁ ਮੇਰੀਆਂ ਬੇਨਤੀਆਂ ਪ੍ਰਵਾਨ ਕਰ ਲਿਓ। ਬੋਲਿਆ ਕਬੋਲਿਆ ਮਾਫ ਕਰਨਾ। ਅਗਰ ਤੁਹਾਨੂੰ ਲੱਗੇ ਕਿ ਮੈਂ ਸਹੀ ਬੋਲਿਆ ਆ, ਫਿਰ ਮੇਰੀ ਵੀਡੀਓ ਨੂੰ ਸ਼ੇਅਰ ਕਰਕੇ ਆਪਣੀ ਜਾਗਦੀ ਜ਼ਮੀਰ, ਜੇ ਤੁਸੀਂ ਵਾਕਿਆ ਹੀ ਤੁਸੀਂ ਸੱਚੇ ਬੰਦੇ ਜੇ, ਤੇ ਉਹਨਾਂ ਪਰਿਵਾਰਾਂ ਤੱਕ ਮੇਰੀ ਵੀਡੀਓ ਜ਼ਰੂਰ ਪਹੁੰਚਾ ਦਿਓ, ਜਾਂ ਉਹਨਾਂ ਦੇ ਪਰਿਵਾਰਾਂ ਦੇ ਵਿੱਚੋਂ ਕੁੜੀ ਵਾਲਿਆਂ ਦਾ ਨੰਬਰ ਜਾਂ ਮੁੰਡੇ ਵਾਲਿਆਂ ਦਾ ਨੰਬਰ ਮੈਨੂੰ ਦਿਓ। ਮੈਂ ਕੋਸ਼ਿਸ਼ ਕਰੂੰਗਾ, ਵਿੱਚ ਬੰਦੇ ਪਾ ਕੇ ਮੈਂ ਕੋਸ਼ਿਸ਼ ਕਰੂੰਗਾ ਕਿ ਮੈਂ ਉਹਨਾਂ ਦੇ ਨਾਲ ਗੱਲ ਕਰਕੇ ਉਹਨਾਂ ਦੇ ਪਰਿਵਾਰ ਨੂੰ ਜੋੜਾਂ, ਤੋੜਾਂ ਨਾ। ਨਹੀਂ ਤਾਂ ਇਹ ਵੀਡੀਓ ਉਹਨਾਂ ਨੂੰ ਵਿਖਾ ਦਿਓ। ਮੈਂ ਇਹ ਨਹੀਂ ਕਹਿੰਦਾ ਕਿ ਭੈਣਾਂ ਹੀ ਮਾੜੀਆਂ ਵਾ, ਕੁੜੀਆਂ ਹੀ ਜਿਹੜੀਆਂ ਮਾੜੀਆਂ ਵਾ। ਮੁੰਡੇ ਵੀ ਬੜੇ ਗੰਦ ਦੀ ਪੰਡ, ਮੁੰਡੇ ਵੀ ਬਹੁਤ ਕਰਦੇ ਆ, ਪਰ ਕੁੜੀਆਂ ਨੇ ਧੰਦਾ ਬਣਾ ਲਿਆ ਵਿਆਹ ਨੂੰ। ਮਹੀਨਾ ਨਹੀਂ ਹੋਇਆ ਹੁੰਦਾ ਵਿਆਹ ਨੂੰ, ਚੱਲ ਤਲਾਕ, ਇਹ ਸਾਨੂੰ ਕੁੱਟਦਾ ਮਾਰਦਾ। ਉਹ ਗੱਲਾਂ ਕਰਨ ਦਾ ਵਾਰ-ਵਾਰ ਕੋਈ ਫਾਇਦਾ ਨਹੀਂ। ਮੇਰੇ ਨਾਲ ਵੀ ਇਹ ਸਭ ਕੁਝ ਵਾਪਰ ਚੁੱਕਾ ਆ, ਠੀਕ ਹੈ ਨਾ? ਮੈਂ ਦੁਬਾਰਾ ਵਿਆਹ ਨਹੀਂ ਕਰਵਾਇਆ, ਇਸੇ ਕਰਕੇ ਨਹੀਂ ਕਰਵਾਇਆ, ਮੈਨੂੰ ਇਹੋ ਡਰ ਰਹਿੰਦਾ ਕਿ ਮੇਰਾ ਪਹਿਲਾ ਟੁੱਟ ਗਿਆ, ਕਿਤੇ ਦੂਜਾ ਨਾ ਟੁੱਟ ਜੇ, ਫਿਰ ਲੋਕੀ ਸਾਨੂੰ ਕੀ ਆਖਣਗੇ। ਇਸ ਕਰਕੇ ਮੈਂ ਦੁਬਾਰੇ ਫਿਰ ਕੋਈ ਮਤਲਬ ਵਿਆਹ ਵਾਲੀ ਸਾਈਡ ਤੇ ਗਿਆ ਹੀ ਨਹੀਂ ਕਿ ਜੇ ਮੇਰੇ ਕੋਲ ਦੁਬਾਰਾ ਨਾ ਘਰ ਵਸਿਆ ਤੇ ਫਿਰ ਪਹਿਲਾਂ ਤੇ ਜੇ ਮੈਂ ਜੋ ਹੋਇਆ ਸੀ ਉਹ ਵਾਹਿਗੁਰੂ ਦਾ ਭਾਣਾ ਮੰਨ ਕੇ ਹੋ ਗਿਆ। ਮੇਰੀ ਘਰ ਵਾਲੀ ਨੇ ਵੀ ਮੇਰੇ ਤੇ ਇਹੋ ਇਲਜ਼ਾਮ ਲਾਏ ਸੀ, ਕੁੱਟਦਾ ਮਾਰਦਾ, ਦਾਜ ਮੰਗਦਾ, ਜਦ ਕਿ ਉਹਨਾਂ ਕੋਲ 1 ਰੁਪਈਆ ਨਹੀਂ ਸੀ ਮੈਂ ਮੰਗਿਆ। ਹੁਣ ਮੁੰਡੇ ਵਾਲੇ ਵੀ, ਜਿਹੜਾ ਮੁੰਡੇ ਵਾਲਾ ਉਹ ਵੀ ਇਹੋ ਕਹਿ ਰਿਹਾ ਕਿ ਮੈਂ ਦਾਜ ਨਹੀਂ ਮੰਗਿਆ, ਮੈਂ ਕੁਝ ਨਹੀਂ ਮੰਗਿਆ, ਮੈਂ ਗੁਰਦੁਆਰੇ ਚੜ੍ਹ ਜਾਨਾ। ਫਿਰ ਸੱਚਾ ਕੌਣ ਤੇ ਝੂਠਾ ਕੌਣ? ਸੋ ਅੱਜ ਦੇ ਲਈ ਇੰਨੀਆਂ ਹੀ ਮੇਰੀਆਂ ਬੇਨਤੀਆਂ, ਪ੍ਰਵਾਨ ਕਰਿਓ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਵਾਹਿਗੁਰੂ ਤੁਹਾਡਾ ਭਲਾ ਕਰੇ, ਸ਼ੁਰੂ ਲਾਲੀ ਤੋਂ ਕਰੇ। ਧੰਨਵਾਦ, ਜਿਉਂਦੇ ਰਹੇ ਤੇ ਫਿਰ ਮਿਲਾਂਗੇ। ਲਵ you ਹੋ ਗਿਆ।